ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਦਿੰਦੇ ਆ ਉਸ ਕੇਸ ਤੇ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਸਾਰਿਆਂ ਨੂੰ ਔਕਵਰਡ ਲੱਗਾ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ ਵੈਦ ਵਾਲੀ, ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ, ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਆ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਆ ਵੀ ਇਹ ਅਖੀਰਲੀ ਗਲਤੀ ਆ। ਤੇ ਅਸੀਂ ਸਿੱਖ ਹੋਣ ਦੇ ਨਾਤੇ, ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ, ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਬੱਚੀ ਆ ਇਹ ਕਿਸੇ ਵੀ ਧਰਮ ਦੀ, ਅਸੀਂ ਨਹੀਂ ਚਾਹੁੰਦੇ ਥਾਣਿਆਂ, ਕੋਰਟਾਂ, ਕਚਹਿਰੀਆਂ ਦੇ ਗੇੜੇ ਲਾਵੇ। ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ, ਲੱਚਰਤਾ ਵਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਣਗੀਆਂ। ਜੇ ਇਹ Dipika Luthra ਗਲਤ ਪ੍ਰਮੋਸ਼ਨਾਂ ਕਰੂਗੀ, ਜਿਹਦੇ ਡਬਲ ਮੀਨਿੰਗ